ਪਿਛਲੇ ਦਿਨੀ ਪਟਿਆਲਾ ਦੇ ਵਿੱਚ ਇੱਕ ਬੱਚੀ ਦੀ ਮੌਤ ਹੋ ਗਈ ਸੀ ਕੇਕ ਖਾਣ ਦੇ ਨਾਲ। ਉਸ ਤੋਂ ਬਾਅਦ ਸਿਹਤ ਵਿਭਾਗ ਜਾਗਿਆ, ਸੈਂਪਲ ਲਿੱਤੇ ਗਏ ਨੇ। ਤਾਂ ludhiana ਦੇ ਵਿੱਚ ਵੀ ਵੱਡੀ ਤਾਦਾਦ 'ਚ ਸੈਂਪਲ ਲਿੱਤੇ ਗਏ ਨੇ। ਕਿੰਨੇ ਕੁ ਸੈਂਪਲ ਲਿੱਤੇ ਗਏ ਨੇ, ਕਿੰਨੇ ਸੈਂਪਲ ਹੁਣ ਫੇਲ ਆਏ ਨੇ?
ਸਟੈਂਡਰਡ ਆਏ ਨੇ, ਉਹਦੇ 'ਚ ਬੈਂਜ਼ੋਏਟ ਦੀ ਮਾਤਰਾ ਨਾਰਮਲ ਨਾਲੋਂ ਥੋੜ੍ਹੀ ਜ਼ਿਆਦਾ ਹੈ। ਕੇਕ ਨੂੰ ਪ੍ਰੀਜ਼ਰਵ ਰੱਖਣ ਵਾਸਤੇ ਬੈਂਜ਼ੋਏਟ ਯੂਜ਼ ਹੁੰਦਾ ਹੈ। ਬੈਂਜ਼ੋਏਟ ਦੀ ਇੱਕ ਮਾਤਰਾ ਤੱਕ ਯੂਜ਼ ਕਰਨਾ ਸਹੀ ਹੁੰਦਾ। ਉਹ ਐਂਟੀਬੈਕਟੀਰੀਅਲ ਪ੍ਰੋਪਰਟੀ ਹੁੰਦੀ ਹੈ ਉਹਦੀ, ਬੈਕਟੀਰੀਆ ਨੂੰ ਪਨਪਣ ਨਹੀਂ ਦਿੰਦਾ। 2 ਜਾਂ 3 ਦਿਨ ਸ਼ੈਲਫ ਲਾਈਫ ਰਹਿੰਦੀ ਹੈ ਕੇਕ ਦੀ, ਉਹਦੇ ਕਰਕੇ ਯੂਜ਼ ਹੁੰਦਾ ਹੈ। ਕਿ ਐਕਸਪਾਇਰੀ ਆਈਟਮ ਬਿਲਕੁਲ ਵੀ ਸੇਲ ਦੇ ਆਈਟਮਸ ਨਾਲ ਮਿਕਸ ਨਹੀਂ ਹੋਣਾ ਚਾਹੀਦਾ। ਜਦ ਕੋਈ ਆਈਟਮ ਐਕਸਪਾਇਰ ਹੋ ਜਾਂਦਾ, ਉਹਦਾ ਅਲੱਗ ਰੈਕ ਬਣਾਉਣ, ਉੱਥੇ ਪਿਆ ਹੋਵੇ, ਉੱਪਰ ਨਾਟ ਫॉर ਸੇਲ ਲਿਖੇ।
ਪਿਛਲੇ ਦਿਨੀ ਪਟਿਆਲਾ ਦੇ ਵਿੱਚ ਇੱਕ ਬੱਚੀ ਦੀ ਕੇਕ ਖਾਣ ਦੇ ਨਾਲ ਮੌਤ ਹੋ ਗਈ ਸੀ, ਤਾਂ ਉਸ ਤੋਂ ਬਾਅਦ ਸਿਹਤ ਵਿਭਾਗ ਵੱਲੋਂ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਬੇਕਰੀਆਂ ਦੇ ਵਿੱਚ ਕੇਕ ਬਣਦੇ ਨੇ, ਉੱਥੋਂ ਸੈਂਪਲ ਲਿੱਤੇ ਗਏ ਸੀ। ਤਾਂ ludhiana ਦੀ ਗੱਲ ਕੀਤੀ ਜਾਵੇ ਤਾਂ ludhiana ਦੇ ਵਿੱਚ ਵੀ ਵੱਡੀ ਤਾਦਾਦ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਜਿੱਥੇ ਕੇਕ ਬਣਦੇ ਨੇ ਬੇਕਰੀਆਂ ਦੇ ਵਿੱਚ, ਉੱਥੋਂ ਸੈਂਪਲ ਲਿੱਤੇ ਗਏ ਸੀਗੇ। ਤਾਂ ਕੁਝ ਸੈਂਪਲ ਜਿਹੜੇ ਨੇ ਉਹ ਫੇਲ ਆਏ ਨੇ। ਤਾਂ ਇਸ ਬਾਰੇ ਗੱਲਬਾਤ ਕਰਾਂਗੇ। DHO madam doctor Ripu ਦਮਨ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਮੈਡਮ, ਪਿਛਲੇ ਦਿਨੀ ਪਟਿਆਲਾ ਦੇ ਵਿੱਚ ਇੱਕ ਬੱਚੀ ਦੀ ਮੌਤ ਹੋ ਗਈ ਸੀ ਕੇਕ ਖਾਣ ਦੇ ਨਾਲ। ਉਸ ਤੋਂ ਬਾਅਦ ਸਿਹਤ ਵਿਭਾਗ ਜਾਗਿਆ, ਸੈਂਪਲ ਲਿੱਤੇ ਗਏ ਨੇ। ਤਾਂ ludhiana ਦੇ ਵਿੱਚ ਵੀ ਵੱਡੀ ਤਾਦਾਦ 'ਚ ਸੈਂਪਲ ਲਿੱਤੇ ਗਏ ਨੇ। ਕਿੰਨੇ ਕੁ ਸੈਂਪਲ ਲਿੱਤੇ ਗਏ ਨੇ, ਕਿੰਨੇ ਸੈਂਪਲ ਹੁਣ ਫੇਲ ਆਏ ਨੇ?
ਕੇਕ ਦੇ ਸੈਂਪਲ ਅਸੀਂ ਰੂਟੀਨਲੀ ਲੈਂਦੇ ਰਹਿੰਦੇ ਹਾਂ, ਸਪੈਸ਼ਲੀ ਤਿਉਹਾਰਾਂ ਦੇ ਨੇੜੇ ਜਦੋਂ ਕੇਕ ਦੀ ਕੰਜ਼ੰਪਸ਼ਨ ਵੱਧ ਜਾਂਦੀ ਹੈ। ਦੀਵਾਲੀ ਦੇ ਨੇੜੇ ਵੀ ਅਸੀਂ ਬਹੁਤ ਕੇਕ ਦੇ ਸੈਂਪਲ ਲਿੱਤੇ ਸੀ। ਹੁਣ ਕਿਉਂਕਿ ਇਹ ਅਣਸੁਖਾਵੀਂ ਘਟਨਾ ਹੋਈ ਹੈ ਪਟਿਆਲੇ, ਉਸ ਕਰਕੇ ਸਪੈਸ਼ਲੀ ਅਸੀਂ 9-10 ਬੇਕਰੀਆਂ ਦੇ ਸੈਂਪਲ ਲਿੱਤੇ, ਜਿਸ ਤੋਂ ਤਿੰਨ ਸੈਂਪਲ ਫੇਲ ਆਏ ਨੇ, ਉਹ ਸਬ ਸਟੈਂਡਰਡ ਆਏ ਨੇ। ਉਹਦੇ 'ਚ ਬੈਂਜ਼ੋਏਟ ਦੀ ਮਾਤਰਾ ਨਾਰਮਲ ਨਾਲੋਂ ਥੋੜ੍ਹੀ ਜ਼ਿਆਦਾ ਆਈ ਹੈ।
ਸੈਂਪਲ ਕਿੰਨੀ ਥਾਵਾਂ ਤੋਂ ludhiana ਦੇ ਵਿੱਚ ਲਿੱਤੇ ਗਏ ਸੀ?
ਨੌ ਬੇਕਰੀਆਂ ਤੋਂ, ਮੋਸਟਲੀ ਜਿੱਥੇ ਮੈਨੂਫੈਕਚਰ ਹੋ ਰਿਹਾ ਸੀ ਕੇਕ, ਉਹਨਾਂ ਬੇਕਰੀਆਂ ਤੋਂ ਅਸੀਂ ਲਿੱਤੇ ਸੈਂਪਲ।
ਇਹ ਰਿਪੋਰਟ ਕਿਸ ਤਰ੍ਹਾਂ ਦੀ ਆਈ ਹੈ? ਕਿਹੜੇ ਕਿਹੜੇ ਸੈਂਪਲ ਜਿਹੜੇ ਨੇ ਫੇਲ ਆਏ ਨੇ, ਕੀ ਪਾਇਆ ਗਿਆ ਇਸ ਰਿਪੋਰਟ ਦੇ ਵਿੱਚ?
ਰਿਪੋਰਟ ਵਿੱਚ ਤਿੰਨੋਂ ਸੈਂਪਲ ਜਿਹੜੇ ਆਏ ਹੈ ਸਬ ਸਟੈਂਡਰਡ ਆਏ ਨੇ ਤੇ ਉਹਨਾਂ ਵਿੱਚ ਬੈਂਜ਼ੋਏਟ ਪੋਜ਼ਿਟਿਵ ਆਇਆ। ਬੈਂਜ਼ੋਏਟ ਦੀ ਮਾਤਰਾ ਜਿੰਨੀ ਰਿਕੁਆਇਰਡ ਹੈ, ਉਹਦੇ ਨਾਲੋਂ ਥੋੜ੍ਹੀ ਜਿਹੀ ਵੱਧ ਆਈ ਹੈ।
ਇਹ ਕੀ ਕਾਰਵਾਈ ਹੁਣ ਅੱਗੇ ਕੀਤੀ ਜਾਵੇਗੀ ਉਹਨਾਂ ਬੇਕਰੀਆਂ ਉੱਤੇ ਜਿਨ੍ਹਾਂ ਦੇ ਸੈਂਪਲ ਫੇਲ ਆਏ ਨੇ?
ਜਦੋਂ ਵੀ ਕੋਈ ਸੈਂਪਲ ਸਬ ਸਟੈਂਡਰਡ ਆਉਂਦਾ ਹੈ ਤੇ ਉਹਦਾ FSSAI ਦੇ ਕਾਨੂੰਨਾਂ ਦੇ ਅੰਦਰ ਉਹਨੂੰ ਅਸੀਂ ਐਡਜੂਡੀਕੇਟਿੰਗ ਕੋਰਟ ਵਿੱਚ ਉਹਦਾ ਕੇਸ ਲਗਾਉਂਦੇ ਹਾਂ। ਪਹਿਲੇ ਅਸੀਂ ਉਸ ਫੂਡ ਬਿਜ਼ਨਸ ਆਪਰੇਟਰ ਨੂੰ ਇੱਕ ਮੌਕਾ ਦਿੰਦੇ ਹਾਂ, ਉਹਨੂੰ ਇੱਕ ਨੋਟਿਸ ਕੱਢਿਆ ਜਾਂਦਾ ਜੇ ਉਸ ਕੇਕ ਨੂੰ ਉਹ ਦੁਬਾਰਾ ਚੈੱਕ ਕਰਾਉਣਾ ਚਾਹੁੰਦਾ, ਕਿਉਂਕਿ ਉਹਦੇ ਤਿੰਨ ਪਾਰਟ ਸਾਡੇ ਕੋਲ ਪਏ ਹੁੰਦੇ ਆ ਰੀਚੈਕਿੰਗ ਵਾਸਤੇ। ਅਸੀਂ ਚਾਰ ਪਾਰਟ ਵਿੱਚ ਸੈਂਪਲ ਲੈਂਦੇ ਹਾਂ, ਇੱਕ ਸਾਡੀ ਸਟੇਟ ਲੈਬ ਵਿੱਚ ਜਾਂਦਾ, ਤਿੰਨ ਸਾਡੇ ਕੋਲ ਪਏ ਹੁੰਦੇ ਨੇ। ਉਹਦੇ 'ਚੋਂ ਇੱਕ ਪਾਰਟ ਜਿਹੜਾ ਹੈ, ਜੇ ਉਹ ਰਿਕੁਐਸਟ ਕਰੇਗਾ ਤੇ ਉਹ ਜਾਏਗਾ ਗਾਜ਼ੀਆਬਾਦ ਰੈਫਰਲ ਲੈਬ ਵਿੱਚ, ਫਿਰ ਉਹਦੀ ਰਿਪੋਰਟ ਜਿਹੜੀ ਹੋਏਗੀ ਉਹ ਫਾਈਨਲ ਮੰਨੀ ਜਾਏਗੀ ਤੇ ਜੇ ਉੱਥੇ ਵੀ ਫੇਲ ਆਂਦਾ ਤੇ ਇਹਦਾ ਜਿਹੜਾ ਕੇਸ ਹੈ ਅੱਗੇ ਲਗਾਇਆ ਜਾਏਗਾ।
ਮੈਡਮ, ਇਹ ਸੈਂਪਲ ਕਿੰਨੇ ਦਿਨਾਂ ਬਾਅਦ ਜਿਹੜੇ ਨੇ ਆਏ ਨੇ? ਜਦੋਂ ਤੁਸੀਂ ਛਾਪੇਮਾਰੀ ਕੀਤੀ ਜਾਂ ਉਹਨਾਂ ਤੋਂ ਸੈਂਪਲ ਲਿੱਤੇ ਨੇ, ਤਾਂ ਇਹਨਾਂ ਦੀ ਰਿਪੋਰਟਾਂ ਕਿੰਨੀ ਦੇਰ ਬਾਅਦ ਆਈਆਂ ਨੇ?
ਇਹਨਾਂ ਦੀ ਰਿਪੋਰਟਾਂ 15-20 ਦਿਨ ਦੇ ਅੰਦਰ ਆ ਜਾਂਦੀਆਂ ਨੇ ਤੇ ਆ ਵੀ ਗਈਆਂ ਨੇ ਸਾਡੇ ਕੋਲ।
ਇਹ ਕੀ ਪਾਇਆ ਗਿਆ ਕੇਕ ਦੇ ਵਿੱਚ? ਐਸਾ ਕੀ ਪਾਇਆ ਗਿਆ ਕਿ ਜਿਹੜਾ ਇਹ ਨੁਕਸਾਨਦਾਇਕ ਹੈਗਾ ਵਾ, ਇਹਨਾਂ ਦੀ ਰਿਪੋਰਟਾਂ ਫੇਲ ਆਈਆਂ ਨੇ?
ਜੀ, ਕੇਕ ਨੂੰ ਪ੍ਰੀਜ਼ਰਵ ਰੱਖਣ ਵਾਸਤੇ ਬੈਂਜ਼ੋਏਟ ਯੂਜ਼ ਹੁੰਦਾ ਹੈ। ਬੈਂਜ਼ੋਏਟ ਦੀ ਇੱਕ ਮਾਤਰਾ ਤੱਕ ਯੂਜ਼ ਕਰਨਾ ਸਹੀ ਹੁੰਦਾ। ਉਹ ਐਂਟੀਬੈਕਟੀਰੀਅਲ ਪ੍ਰੋਪਰਟੀ ਹੁੰਦੀ ਹੈ ਉਹਦੀ, ਬੈਕਟੀਰੀਆ ਨੂੰ ਪਨਪਣ ਨਹੀਂ ਦਿੰਦਾ। 2 ਜਾਂ 3 ਦਿਨ ਸ਼ੈਲਫ ਲਾਈਫ ਰਹਿੰਦੀ ਹੈ ਕੇਕ ਦੀ, ਉਹਦੇ ਕਰਕੇ ਯੂਜ਼ ਹੁੰਦਾ ਹੈ।
ਨੁਕਸਾਨ ਕੀ ਕਰਦਾ ਜੇ ਕੋਈ ਖਾ ਲੈਂਦਾ ਕੇਕ ਨੂੰ ਇਸ ਤਰ੍ਹਾਂ?
ਹਾਂ, ਜੇ ਇਹਦੀ ਮਾਤਰਾ ਬਹੁਤ ਜ਼ਿਆਦਾ ਹੋਵੇ ਜਾਂ ਬਹੁਤ ਸਾਲ ਅਸੀਂ ਖਾਂਦੇ ਰਹੀਏ ਤੇ ਇਹਦੇ ਕਰਕੇ ਸਾਡੇ ਇੰਟੈਸਟਾਈਨ ਵਿੱਚ ਡਾਇਰੀਆ ਵਗੈਰਾ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਆ ਸਕਦੀਆਂ। ਇੰਟੈਸਟਾਈਨਲ ਮਿਕੋਜ਼ਾ ਨੂੰ ਇਰੀਟੇਟ ਕਰਦਾ ਹੈ, ਪਰ ਇਹ ਵੀ ਸੁਜੈਸ਼ਨਸ ਨੇ, ਇਹ ਸਟੱਡੀਜ਼ ਦੱਸਦੀਆਂ ਨੇ ਸਾਨੂੰ, ਸਾਇੰਟੀਫਿਕ ਸਟੱਡੀਜ਼, ਕਿ ਇਸ ਤਰ੍ਹਾਂ ਹੋ ਸਕਦਾ ਹੈ।
ਹੈਲਥ ਨੂੰ ਲੈ ਕੇ ਲਗਾਤਾਰ ਤੁਸੀਂ ਜਾਗਰੂਕ ਕਰ ਰਹੇ ਹੋ ਕਿ ਕਿਸ ਤਰ੍ਹਾਂ ਦੀ ਚੀਜ਼ਾਂ ਖਾਣੀਆਂ ਨੇ। ਪਿਛਲੇ ਦਿਨੀ ਇੱਕ ਮਾਮਲਾ ਆਇਆ ਸੀ, ਚੋਕਲੇਟ ਖਾਣ ਨਾਲ ਵੀ ਬੱਚੀ ਜਿਹੜੀ ਆ ਬੇਹੋਸ਼ ਹੋ ਗਈ ਸੀ, ਤਾਂ ਉਸ ਤਰ੍ਹਾਂ ਦੇ ਵੀ ਕੋਈ ਸੈਂਪਲ ਲਿੱਤੇ ਗਏ ਨੇ ਚੋਕਲੇਟਸ ਦੇ ਵੀ?
ਚਾਕਲੇਟ 'ਤੇ ਵੀ ਸਾਡਾ ਪੂਰਾ ਜ਼ੋਰ ਹੈ। ਲੁਧਿਆਣੇ 'ਚ ਇੱਕ ਮੈਨੂਫੈਕਚਰਿੰਗ ਯੂਨਿਟ ਹੈ ਚਾਕਲੇਟ ਦਾ, ਉਹ ਯੂਨਿਟ ਪੂਰਾ ਇੰਸਪੈਕਟ ਕੀਤਾ ਗਿਆ, ਉੱਥੋਂ ਸੈਂਪਲ ਵੀ ਲਿੱਤਾ ਗਿਆ ਚਾਕਲੇਟ ਦਾ। ਤੇ ਇਸ ਤੋਂ ਇਲਾਵਾ ਸਾਡੀ ਜਨਰਲ ਰਿਟੇਲਰਸ ਦੀ ਚੈਕਿੰਗ ਤਾਂ ਹੁੰਦੀ ਰਹਿੰਦੀ ਹੈ ਐਕਸਪਾਇਰੀ ਆਈਟਮਸ ਨੂੰ ਲੈ ਕੇ, ਕਿ ਕੋਈ ਐਕਸਪਾਇਰੀ ਆਈਟਮ ਪਿਆ ਤਾਂ ਪਿੱਛੇ ਜੇ ਅਸੀਂ ਉਹਦਾ ਵੀ ਇੱਕ ਸੀਜ਼ਰ ਪਾਇਆ ਸੀ ਐਕਸਪਾਇਰੀ ਆਈਟਮ ਦਾ ਮਹੀਨਾ ਕੁ ਪਹਿਲੇ। ਤੇ ਇਸ ਫਸਟ ਇਨ ਫਸਟ ਆਊਟ ਨੂੰ ਲੈ ਕੇ ਅਸੀਂ ਜਿਹੜੇ ਰਿਟੇਲਰਸ ਨੇ ਉਹਨਾਂ ਨੂੰ ਜਾਣੂ ਕਰਾਉਂਦੇ ਰਹਿੰਦੇ ਹਾਂ। ਥੋੜ੍ਹੇ ਦਿਨ ਅਸੀਂ ਪਿਛਲੇ 3-4 ਦਿਨਾਂ ਤੋਂ ਇਹਦੇ ਅਵੇਅਰਨੈਸ ਕੈਂਪਸ ਵੀ ਲਗਾ ਰਹੇ ਹਾਂ। ਅਸੀਂ ਅਲੱਗ-ਅਲੱਗ ਐਸੋਸੀਏਸ਼ਨਸ ਨੂੰ ਇਸ ਗੱਲ ਨੂੰ ਸਮਝਾਇਆ ਹੈ ਕਿ ਐਕਸਪਾਇਰੀ ਆਈਟਮ ਬਿਲਕੁਲ ਨਹੀਂ ਯੂਜ਼ ਕਰਨਾ ਹੈ, ਐਕਸਪਾਇਰੀ ਆਈਟਮ ਦਾ ਅਲੱਗ ਰੈਕ ਬਣਿਆ ਹੋਣਾ ਚਾਹੀਦਾ ਹੈ। ਐਕਸਪਾਇਰੀ ਨੂੰ ਲੈ ਕੇ ਅਵੇਅਰ ਆਲਰੇਡੀ ਨੇ ਸਾਡੇ ਰਿਟੇਲਰਸ, ਪਰ ਉਹਨੂੰ ਦੁਬਾਰਾ ਤੋਂ ਐਮਫਸਾਈਜ਼ ਕਰਨ ਲਈ ਅਸੀਂ ਪਿਛਲੇ 3-4 ਦਿਨਾਂ ਤੋਂ ਕੈਂਪਸ ਜਿਹੜੇ ਹੈ ਵਧਾਤੇ ਨੇ ਇਸ ਚੀਜ਼ ਦੇ ਰਿਗਾਰਡਿੰਗ।
ਜਿਸ ਤਰ੍ਹਾਂ ਗਰਮੀਆਂ ਸ਼ੁਰੂ ਹੋ ਰਹੀਆਂ ਨੇ, ਸੌਫਟ ਡਰਿੰਕ ਜਿਹੜਾ ਉਹ ਵੀ ਦੌਰ ਸ਼ੁਰੂ ਹੋ ਜਾਂਦਾ ਵਾ, ਤਾਂ ਉਹਨਾਂ ਨੂੰ ਲੈ ਕੇ ਵੀ ਕੁਛ ਇਸ ਤਰ੍ਹਾਂ ਹੀ ਚੈਕਿੰਗ ਕੀਤੀ ਜਾ ਰਹੀ ਹੈ?
ਹਾਂ, ਗਰਮੀਆਂ ਸ਼ੁਰੂ ਹੋ ਰਹੀਆਂ ਨੇ। ਸਭ ਤੋਂ ਜ਼ਰੂਰੀ ਤੁਹਾਨੂੰ ਪਤਾ ਹੈ ਸਾਡੀ ਜ਼ਿੰਦਗੀ ਦਾ ਪਾਰਟ ਹੈ ਪਾਣੀ। ਇਸ ਵੇਲੇ ਜਿਹੜਾ ਹੈ ਪੈਕੇਜ ਡਰਿੰਕਿੰਗ ਵਾਟਰ ਨੂੰ ਲੈ ਕੇ ਅਸੀਂ ਇੰਸਪੈਕਸ਼ਨ ਸ਼ੁਰੂ ਕਰਤੀਆਂ ਨੇ, ਤਾਂ ਕਿ ਜਿਹੜੀਆਂ ਫੈਕਟਰੀਆਂ ਇਹਨਾਂ ਦਾ ਪਾਣੀ ਨੂੰ ਪੈਕ ਕਰਦੀਆਂ ਨੇ, ਉਹਨਾਂ ਦੀ ਕੀ ਹਾਲਤ ਹੈ, ਉਹਨਾਂ ਨੂੰ ਇੰਸਪੈਕਟ ਕੀਤਾ ਹੈ ਤੇ ਉਹਨਾਂ ਨੂੰ ਅੱਗੇ ਗਾਈਡ ਕੀਤਾ ਹੈ, ਜੋ ਵੀ ਉਹਨਾਂ 'ਚ ਕਮੀਆਂ ਪੇਸ਼ੀਆਂ ਗਾਈਡ ਕੀਤਾ ਕਿ ਉਹਨਾਂ ਨੂੰ ਪੂਰੀਆਂ ਕੀਤੀਆਂ ਜਾਣ।
ਮੈਡਮ, ਕੋਈ ਵਾਰਨਿੰਗ ਕੁਝ ਖਾਸ ਕਹਿਣਾ ਚਾਹੋ ਦੁਕਾਨਦਾਰਾਂ ਨੂੰ, ਜਿਵੇਂ ਕੋਈ ਐਕਸਪਾਇਰੀ ਮਾਲ ਰੱਖਦਾ ਵਾ ਜਾਂ ਕੋਈ ਇਸ ਤਰ੍ਹਾਂ ਦੀ ਗਲਤ ਚੀਜ਼ਾਂ ਬਣਾਉਂਦਾ ਵਾ, ਉਹਨਾਂ ਵਾਸਤੇ ਕੋਈ ਵਾਰਨਿੰਗ?
ਹਾਂ, ਇਹ ਅਸੀਂ ਵਾਰੀ-ਵਾਰੀ ਇਸ ਗੱਲ ਨੂੰ ਰੀਇਟਰੇਟ ਕੀਤਾ ਕਿ ਐਕਸਪਾਇਰੀ ਆਈਟਮ ਬਿਲਕੁਲ ਵੀ ਸੇਲ ਦੇ ਆਈਟਮਸ ਨਾਲ ਮਿਕਸ ਨਹੀਂ ਹੋਣਾ ਚਾਹੀਦਾ। ਜਦ ਕੋਈ ਆਈਟਮ ਐਕਸਪਾਇਰ ਹੋ ਜਾਂਦਾ, ਉਹਦਾ ਅਲੱਗ ਰੈਕ ਬਣਾਉਣ, ਉੱਥੇ ਪਿਆ ਹੋਵੇ, ਉੱਪਰ ਨਾਟ ਫੋਰ ਸੇਲ ਲਿਖਿਆ ਹੋਵੇ ਜਾਂ ਕੋਈ ਕਾਰਟਨ ਵਿੱਚ ਪਾ ਦੇਣ ਜਿਹਦੇ 'ਚ ਨਾਟ ਫੋਰ ਸੇਲ ਲਿਖਿਆ ਹੋਵੇ। ਗਲਤੀ ਨਾਲ ਵੀ ਕੋਈ ਗਾਹਕ ਐਕਸਪਾਇਰੀ ਆਈਟਮ ਨਾ ਲੈ ਕੇ ਜਾਵੇ। ਐਕਸਪਾਇਰੀ ਆਈਟਮ ਨੁਕਸਾਨ ਕਰ ਸਕਦਾ ਹੈ ਕਿਸੇ ਵੇਲੇ ਕਿਸੇ ਗਾਹਕ ਨੂੰ। ਔਰ ਇਸ ਤੋਂ ਇਲਾਵਾ ਮੈਂ ਅਪੀਲ ਕਰਾਂਗੀ ਸਾਰਿਆਂ ਨੂੰ ਕਿ ਫੂਡ ਸੇਫਟੀ ਨੂੰ ਲੈ ਕੇ ਚੰਗੀਆਂ ਮੈਨੂਫੈਕਚਰਿੰਗ ਪ੍ਰੈਕਟਿਸਿਸ, ਜਿਹੜੀਆਂ ਕਿ ਅਸੀਂ ਹਰ ਟਾਈਮ ਵਾਰੀ-ਵਾਰੀ ਕੈਂਪਾਂ ਵਿੱਚ ਤੇ ਅਦਰਵਾਈਜ਼ ਦੱਸਦੇ ਰਹਿੰਦੇ ਹਾਂ, ਮੈਨੂਫੈਕਚਰਿੰਗ ਪ੍ਰੈਕਟਿਸਿਸ ਦਾ ਪਾਲਣਾ ਕਰਨ ਤੇ ਚੰਗੇ ਸਮਾਨ ਦੀ ਵਰਤੋਂ ਕਰਨ, ਤਾਂ ਕਿ ਸਾਡੀ ਜਨਤਾ ਤੇ ਅਸੀਂ ਖੁਦ ਵੀ ਸੇਫ ਰਹਿ ਸਕੀਏ।
ਅਗਰ ਕਿਸੇ ਨੇ ਸ਼ਿਕਾਇਤ ਕਰਨੀ ਹੋਵੇ, ਕਿਸ ਤਰ੍ਹਾਂ ਉਹ ਸੰਪਰਕ ਕਰ ਸਕਦਾ ਤੁਹਾਡੇ ਨਾਲ? ਕੋਈ ਹੈਲਪਲਾਈਨ ਨੰਬਰ ਵੀ ਕੋਈ ਹੈਗਾ ਤੁਹਾਡਾ?
ਜੀ, FSSAI ਦੀ ਵੈਬਸਾਈਟ ਤੇ ਹੈਲਪਲਾਈਨ ਨੰਬਰ ਹੈ, ਉਹਦੇ ਤੇ ਸ਼ਿਕਾਇਤ ਕੀਤੀ ਜਾ ਸਕਦੀ ਹੈ। ਪੋਰਟਲ ਬਣਿਆ ਹੋਇਆ, ਰਿਟਨ ਸ਼ਿਕਾਇਤ ਉਹਦੇ ਤੇ ਆ ਸਕਦੀ ਹੈ। ਨਹੀਂ ਤਾਂ ਸਾਡੇ ਸਿਵਲ ਸਰਜਨ ਆਫਿਸ ਦਾ ਵੀ ਹੈਗਾ, ਤੁਹਾਨੂੰ ਦਿਖੇਗਾ ਉਹਦੇ 'ਚ। ਜੇ ਤੁਸੀਂ ਦੇਖੋਗੇ ਗੂਗਲ ਵਿੱਚ, ਤੁਹਾਨੂੰ ਆਈਡੀਜ਼ ਦਿਖਣਗੀਆਂ, ਇਹਨਾਂ ਤੇ ਤੁਸੀਂ ਸਾਡੀ ਸ਼ਿਕਾਇਤ ਕਰ ਸਕਦੇ ਹੋ। ਦਫ਼ਤਰ ਵਿੱਚ ਆ ਕੇ ਪਰਸਨਲੀ ਵੀ ਸ਼ਿਕਾਇਤ ਦੇ ਕੇ ਜਾ ਸਕਦੇ ਹੋ।
ਤਾਂ ਬਿਲਕੁਲ ਇਹ ਸਨ ਡੀਐਚਓ ਮੈਡਮ, ਜਿਵੇਂ ਕਿ ਜਾਣਕਾਰੀ ਦਿੱਤੀ ਹੈ ਕਿ ਪਿਛਲੇ ਦਿਨੀ ਕੇਕ ਤੇ ਜਿਹੜੇ ਨੇ 9 ਸੈਂਪਲ ਲਿੱਤੇ ਗਏ ਸੀ, ਜਿਨ੍ਹਾਂ ਚੋਂ ਤਿੰਨ ਸੈਂਪਲ ਜਿਹੜੇ ਨੇ ਉਹ ਫੇਲ ਆਏ ਨੇ, ਤਾਂ ਉਹਨਾਂ ਦੀ ਅੱਗੇ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਲਗਾਤਾਰ ਇਸੇ ਤਰ੍ਹਾਂ ਰੇਡ ਜਿਹੜੀਆਂ ਨੇ ਉਹ ਜਾਰੀ ਰਹਿਣਗੀਆਂ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਬਿੰਦੂ, jagbani ਟੀਵੀ, ludhiana.